ਅੱਗੇ ਰੁਮਾਂਸਵਾਦ ਵਾਲਾ ਟੋਪਿਕ। ਰੁਮਾਂਸਵਾਦ ਦੀ ਪਹਿਲਾਂ ਇੰਟਰੋਡਕਸ਼ਨ ਕੀ ਹੈ? 18ਵੀਂ ਸਦੀ ਦੇ ਦੂਜੇ ਅੱਧ ਵਿੱਚ ਅੰਗਰੇਜ਼ੀ ਸਾਹਿਤ ਦੀ ਨਵੀਂ ਲਹਿਰ ਨੂੰ ਰੁਮਾਂਸਵਾਦ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਜਿਸ ਦੇ ਅੰਤਰਗਤ ਸਾਹਿਤ ਰਚਨਾ ਵਿੱਚ ਅਨੇਕਾਂ ਪਰਿਵਰਤਨ ਵਾਪਰੇ। ਇਹ ਲਹਿਰ ਉਸ ਸਮੇਂ ਦੇ ਯੂਰਪ ਦੀਆਂ ਰਾਜਨੀਤਿਕ ਪਰਿਸਥਿਤੀਆਂ ਅਤੇ ਖਾਸ ਕਰਕੇ ਫਰਾਂਸ ਦੀ ਕ੍ਰਾਂਤੀ ਤੋਂ ਬਹੁਤ ਪ੍ਰਭਾਵਿਤ ਹੋਈ। ਭਾਵੇਂ ਰੁਮਾਂਸਵਾਦ ਦੇ ਸ਼ੁਰੂ ਹੋਣ ਦੀ ਤਾਰੀਖ ਨਿਸ਼ਚਿਤ ਕਰਨਾ ਸੰਭਵ ਨਹੀਂ, ਫਿਰ ਵੀ ਇੰਗਲੈਂਡ ਵਿੱਚ ਇਸਦਾ ਪ੍ਰਭਾਵ 18ਵੀਂ ਸਦੀ ਦੇ ਅੰਤਰਲੀ ਚੌਥਾਈ ਤੋਂ 19ਵੀਂ ਸਦੀ ਦੇ ਅੱਧ ਤੱਕ ਮੰਨਿਆ ਗਿਆ ਹੈ। ਰੁਮਾਂਸ ਕਾਲ ਸਾਹਿਤ ਸਿਰਜਣਾ ਦੇ ਪੱਖੋਂ ਬਹੁਤ ਸਰਗਰਮ ਕਾਲ ਰਿਹਾ। ਇਸ ਸਮੇਂ ਦੌਰਾਨ ਬਹੁਤ ਸਾਰੇ ਕਵੀ, ਨਾਵਲਕਾਰਾਂ ਅਤੇ ਨਿਬੰਧਕਾਰਾਂ ਨੇ ਵੱਡੀ ਗਿਣਤੀ ਵਿੱਚ ਰਚਨਾਵਾਂ ਲਿਖੀਆਂ, ਪਰ ਇਹ ਕਾਲ ਵਿਸ਼ੇਸ਼ ਤੌਰ 'ਤੇ ਅੰਗਰੇਜ਼ੀ ਕਾਵਿ ਰਚਨਾ ਦੇ ਕਾਲ ਵਜੋਂ ਜਾਣਿਆ ਜਾਂਦਾ ਹੈ। ਰੁਮਾਂਸਵਾਦ ਦੇ ਬਹੁਤ ਹੀ ਪ੍ਰਸਿੱਧ ਕਵੀ ਜੌਨ ਕੀਟਸ ਦੀਆਂ ਪ੍ਰਸਿੱਧ ਕਵਿਤਾਵਾਂ ਵਿੱਚ ਲਾਮੀਆ, ਇਜ਼ਾਬੇਲਾ ਬਹੁਤ ਹੀ ਪ੍ਰਸਿੱਧ ਹੋਈਆਂ ਅਤੇ ਇਸ ਤੋਂ ਇਲਾਵਾ ਇਸ ਦੀ ਪੁਸਤਕ ਜਿਹੜੀ ਉਡਸ ਸੀ, ਇਸ ਦੀ ਉਡਸ ਉੱਚ ਕੋਟੀ ਦੀਆਂ ਕਵਿਤਾਵਾਂ ਵਿੱਚ ਮੰਨੀਆਂ ਗਈਆਂ ਹਨ। ਰੁਮਾਂਸ ਕਾਲ ਦੌਰਾਨ ਅਨੇਕਾਂ ਮੈਗਜ਼ੀਨ ਅਤੇ ਰੇਡੀਓ ਛਪਣੇ ਆਰੰਭ ਹੋ ਗਏ ਸਨ, ਜਿਨ੍ਹਾਂ ਨਾਲ ਨਿਬੰਧਕਾਰਾਂ ਨੂੰ ਬਹੁਤ ਉਤਸ਼ਾਹ ਮਿਲਿਆ। ਰੁਮਾਂਸਵਾਦ ਅੰਗਰੇਜ਼ੀ ਸਾਹਿਤ ਵਿੱਚ ਆਈ ਇੱਕ ਪ੍ਰਭਾਵਸ਼ਾਲੀ ਲਹਿਰ ਸੀ। ਰੁਮਾਂਸਵਾਦ ਅੰਗਰੇਜ਼ੀ ਸਾਹਿਤ ਵਿੱਚ ਆਈ ਇੱਕ ਪ੍ਰਭਾਵਸ਼ਾਲੀ ਲਹਿਰ ਸੀ, ਜਿਸ ਨੇ ਕਲਾਸੀਕਲ ਕਾਲ ਦੇ ਬਨਾਵਟੀ, ਸੀਮਿਤ ਅਤੇ ਆਲੋਚਨਾਤਮਕ ਪ੍ਰਵਿਰਤੀ ਵਾਲੇ ਸਾਹਿਤ ਨੂੰ ਭਾਵਨਾਵਾਂ ਦਾ ਜੋਸ਼, ਕੁਦਰਤ ਦੀ ਖੂਬਸੂਰਤੀ, ਮਾਨਵਵਾਦੀ ਰਵੱਈਆ ਅਤੇ ਭਾਸ਼ਾ ਦੀ ਉੱਤਮਤਾ ਪ੍ਰਦਾਨ ਕੀਤੀ। ਰੁਮਾਂਸ ਦਾ ਵਿਸ਼ੇਸ਼ਣ ਰੋਮਾਂਟਿਕ ਹੈ, ਜਿਸ ਤੋਂ ਰੁਮਾਂਸਵਾਦ ਸ਼ਬਦ ਬਣਿਆ। ਰੁਮਾਂਸਵਾਦ ਉਹ ਸਾਹਿਤਕ ਤੇ ਕਲਾਤਮਿਕ ਧਾਰਾ ਹੈ, ਜਿਸ ਵਿੱਚ ਕਲਪਨਾ, ਭਾਵਨਾ, ਪ੍ਰਕਿਰਤੀ ਪ੍ਰੇਮ, ਵਿਅਕਤੀਗਤ ਅਲੌਕਿਕਤਾ ਅਤੇ ਅਦਭੁਤ ਅਨੁਭਵਾਂ ਨੂੰ ਮਹੱਤਵ ਦਿੱਤਾ ਹੈ। ਇਸ ਵਿੱਚ ਮਨੁੱਖ ਦੀ ਅੰਦਰੂਨੀ ਭਾਵਨਾ, ਆਜ਼ਾਦੀ ਅਤੇ ਸੁੰਦਰਤਾ ਦੀ ਖੋਜ ਨੂੰ ਪ੍ਰਧਾਨਤਾ ਮਿਲਦੀ ਹੈ। ਰੁਮਾਂਸਵਾਦ ਉਹ ਧਾਰਾ ਹੈ ਜੋ ਤਰਕ ਤੋਂ ਵੱਧ ਭਾਵਨਾ ਅਤੇ ਕਲਪਨਾ ਨੂੰ ਮਹੱਤਵ ਦਿੰਦੀ ਹੈ। ਅੱਗੇ ਹੈ ਰੁਮਾਂਸਵਾਦ ਦੇ ਮੂਲ ਲੱਛਣ ਜਾਂ ਸੰਕਲਪ। ਭਾਵਨਾਵਾਂ ਤੇ ਕਲਪਨਾ ਦੀ ਪ੍ਰਧਾਨਤਾ। ਸਾਹਿਤ ਦੇ ਇਤਿਹਾਸ ਵਿੱਚ ਰੁਮਾਂਸਵਾਦ ਇੱਕ ਅਜਿਹੀ ਧਾਰਾ ਹੈ, ਜਿਸ ਵਿੱਚ ਭਾਵਨਾਵਾਂ ਅਤੇ ਕਲਪਨਾਵਾਂ ਨੂੰ ਸਭ ਤੋਂ ਵੱਧ ਮਹੱਤਵ ਦਿੱਤਾ ਗਿਆ ਹੈ। ਯਥਾਰਥਵਾਦੀ ਰਚਨਾਵਾਂ ਜਿੱਥੇ ਤੱਥਾਂ ਅਤੇ ਹਕੀਕਤਾਂ ਨਾਲ ਜੁੜੀਆਂ ਰਹਿੰਦੀਆਂ ਹਨ, ਉੱਥੇ ਭਾਵਨਾਵਾਦੀ ਸਾਹਿਤ ਮਨੁੱਖ ਦੇ ਅੰਦਰਲੇ ਜਗਤ, ਉਸਦੇ ਸੁਪਨਿਆਂ, ਸੰਵੇਦਨਾਵਾਂ ਅਤੇ ਭਾਵਨਾਵਾਂ ਨੂੰ ਪ੍ਰਗਟ ਕਰਨ 'ਤੇ ਕੇਂਦਰਿਤ ਰਹਿੰਦਾ ਹੈ। ਇਸ ਧਾਰਾ ਵਿੱਚ ਕਵੀ ਦੀ ਕਲਪਨਾ ਇੱਕ ਅਜਿਹੀ ਸ਼ਕਤੀ ਹੈ ਜੋ ਆਮ ਪ੍ਰਕਿਰਤੀ ਨੂੰ ਵੀ ਅਦਭੁਤ ਤੇ ਸੁੰਦਰ ਰੂਪ ਵਿੱਚ ਪੇਸ਼ ਕਰਦੀ ਹੈ। ਪ੍ਰੇਮ, ਵਿਰੋਹ, ਆਨੰਦ ਅਤੇ ਦੁੱਖ ਵਰਗੀਆਂ ਭਾਵਨਾਵਾਂ ਨੂੰ ਕਲਪਨਾ ਦੀ ਮਦਦ ਨਾਲ ਨਵੀਂ ਚਮਕ ਮਿਲਦੀ ਹੈ। ਭਾਵਨਾਵਾਂ ਤੇ ਕਲਪਨਾ ਦੀ ਪ੍ਰਧਾਨਤਾ ਨੇ ਸਾਹਿਤ ਨੂੰ ਕੇਵਲ ਹਕੀਕਤ ਦੀ ਨਕਲ ਬਣਨ ਤੋਂ ਬਚਾ ਕੇ ਉਸ ਨੂੰ ਜੀਵਨ ਦੇ ਸੁਪਨਿਆਂ ਅਤੇ ਅਨੁਭਵਾਂ ਦੀ ਅਭਿਵਿੰਜਨਾ ਬਣਾਇਆ। ਨੈਕਸਟ ਪੁਆਇੰਟ ਹੈ ਪ੍ਰਕਿਰਤੀ ਪ੍ਰੇਮ। ਸਾਹਿਤ ਦੇ ਇਤਿਹਾਸ ਵਿੱਚ ਪ੍ਰਕਿਰਤੀ ਪ੍ਰੇਮ ਨੂੰ ਵਿਸ਼ੇਸ਼ ਸਥਾਨ ਪ੍ਰਾਪਤ ਹੈ। ਰੁਮਾਂਸਵਾਦੀ ਕਵੀਆਂ ਨੇ ਪ੍ਰਕਿਰਤੀ ਨੂੰ ਸਿਰਫ਼ ਦ੍ਰਿਸ਼ਾਂ ਦੀ ਸੁੰਦਰਤਾ ਹੀ ਨਹੀਂ, ਸਗੋਂ ਜੀਵਨ ਦਾ ਸਾਥੀ ਅਤੇ ਮਨੁੱਖੀ ਭਾਵਨਾਵਾਂ ਦਾ ਦਰਪਣ ਮੰਨਿਆ ਹੈ। ਪ੍ਰਕਿਰਤੀ ਮਨੁੱਖ ਦੇ ਹਿਰਦੇ ਨਾਲ ਅਟੁੱਟ ਰੂਪ ਵਿੱਚ ਜੁੜੀ ਹੋਈ ਹੈ। ਜਦੋਂ ਮਨੁੱਖ ਖੁਸ਼ ਹੁੰਦਾ ਹੈ ਤਾਂ ਉਹ ਖਿੜਦਾ ਬਸੰਤ ਉਸਦੀ ਜਿਹੜੀ ਕਿ ਖੁਸ਼ੀ ਦਾ ਪ੍ਰਤੀਕ ਬਣ ਜਾਂਦਾ ਹੈ ਤੇ ਜਦੋਂ ਉਹ ਦੁਖੀ ਹੁੰਦਾ ਹੈ ਤਾਂ ਅੰਧੇਰਾ, ਬਾਰਿਸ਼ ਜਾਂ ਝੜ ਉਸਦੇ ਦੁੱਖ ਦਾ ਸਾਥੀ ਬਣ ਜਾਂਦੀਆਂ ਹਨ। ਪ੍ਰਕਿਰਤੀ ਪ੍ਰੇਮ ਸਾਹਿਤ ਨੂੰ ਕੇਵਲ ਜੀਵਨ ਦਾ ਦਰਪਣ ਨਹੀਂ, ਸਗੋਂ ਸੁੰਦਰਤਾ ਅਤੇ ਆਤਮਿਕ ਅਨੁਭਵਾਂ ਦਾ ਸਰੋਤ ਬਣਾਉਂਦਾ ਹੈ। ਇਹ ਮਨੁੱਖੀ ਜੀਵਨ ਦੇ ਸੁੱਖ-ਦੁੱਖ ਦਾ ਵੀ ਸਾਥੀ ਹੈ ਅਤੇ ਆਦਰਸ਼ ਸੁੰਦਰਤਾ ਦਾ ਸਰੋਤ ਵੀ ਹੈ। ਨੈਕਸਟ ਪੁਆਇੰਟ ਹੈ ਵਿਅਕਤਿਤਵ ਤੇ ਆਜ਼ਾਦੀ। ਰੁਮਾਂਸਵਾਦੀ ਸਾਹਿਤ ਵਿੱਚ ਵਿਅਕਤਿਤਵ ਅਤੇ ਆਜ਼ਾਦੀ ਨੂੰ ਬਹੁਤ ਮਹੱਤਵ ਦਿੱਤਾ ਹੈ। ਇਸ ਧਾਰਾ ਦਾ ਮੰਨਣਾ ਹੈ ਕਿ ਹਰ ਮਨੁੱਖ ਆਪਣੇ ਅੰਦਰ ਇੱਕ ਵਿਲੱਖਣਤਾ ਰੱਖਦਾ ਹੈ, ਜੋ ਉਸ ਨੂੰ ਹੋਰਾਂ ਤੋਂ ਵੱਖਰਾ ਬਣਾਉਂਦੀ ਹੈ। ਸਾਹਿਤ ਵਿੱਚ ਵਿਅਕਤਿਤਵ ਦਾ ਅਰਥ ਹੈ ਆਪਣੀ ਅਸਲੀ ਸ਼ਖਸੀਅਤ, ਅੰਦਰੂਨੀ ਭਾਵਨਾਵਾਂ ਅਤੇ ਸੁਪਨਿਆਂ ਨੂੰ ਬਿਨਾਂ ਕਿਸੇ ਡਰ ਜਾਂ ਬਾਧਾ ਦੇ ਪ੍ਰਗਟ ਕਰਨਾ। ਆਜ਼ਾਦੀ ਮਨੁੱਖੀ ਜੀਵਨ ਦਾ ਮੁੱਖ ਅਧਿਕਾਰ ਹੈ। ਕਵੀ ਅਤੇ ਲੇਖਕ ਲਈ ਆਜ਼ਾਦੀ ਦਾ ਮਤਲਬ ਹੈ ਵਿਚਾਰਾਂ ਦੀ ਆਜ਼ਾਦੀ, ਕਲਪਨਾ ਦੀ ਆਜ਼ਾਦੀ ਅਤੇ ਰਚਨਾ ਦੀ ਆਜ਼ਾਦੀ। ਰੁਮਾਂਸਵਾਦ ਵਿੱਚ ਲੇਖਕ ਪਰੰਪਰਾਵਾਂ ਅਤੇ ਨਿਯਮਾਂ ਦੀ ਬੇੜੀ ਤੋਂ ਮੁਕਤ ਹੋ ਕੇ ਆਪਣੀ ਮਰਜ਼ੀ ਅਨੁਸਾਰ ਸਾਹਿਤਕ ਰਚਨਾ ਕਰਦਾ ਹੈ। ਇਸ ਲੱਛਣ ਨੇ ਹੀ ਸਾਹਿਤ ਨੂੰ ਹੋਰ ਵੀ ਜੀਵੰਤ, ਖੁੱਲ੍ਹਾ ਅਤੇ ਮਨੁੱਖੀ ਸੁਪਨਿਆਂ ਦਾ ਭਰਪੂਰ ਬਣਾ ਦਿੱਤਾ। ਨੈਕਸਟ ਪੁਆਇੰਟ ਹੈ ਅਲੌਕਿਕਤਾ ਤੇ ਰਹੱਸਵਾਦ। ਰੁਮਾਂਸਵਾਦ ਵਿੱਚ ਅਲੌਕਿਕਤਾ ਦਾ ਅਰਥ ਹੈ ਉਹ ਚੀਜ਼ਾਂ ਜੋ ਸਧਾਰਨ ਪ੍ਰਕਿਰਤੀ ਦੇ ਨਿਯਮਾਂ ਤੋਂ ਦੂਰ ਹੋਣ। ਰੁਮਾਂਸਵਾਦੀ ਕਵੀਆਂ ਨੇ ਆਪਣੀ ਰਚਨਾ ਵਿੱਚ ਚਮਤਕਾਰੀ ਘਟਨਾਵਾਂ, ਅਸੰਭਵ ਦ੍ਰਿਸ਼ਾਂ, ਭੂਤ-ਪ੍ਰੇਤਾਂ ਆਦਿ ਘਟਨਾਵਾਂ ਦਾ ਵਰਣਨ ਕਰਕੇ ਪਾਠਕਾਂ ਦੇ ਮਨ ਵਿੱਚ ਹੈਰਾਨੀ ਤੇ ਆਕਰਸ਼ਣ ਜਗਾਇਆ। ਰਹੱਸਵਾਦ ਦਾ ਸੰਬੰਧ ਮਨੁੱਖ ਦੇ ਆਤਮਿਕ ਅਨੁਭਵਾਂ ਅਤੇ ਦਿਵਯ ਤਾਕਤਾਂ ਨਾਲ ਹੈ। ਰੁਮਾਂਸਵਾਦ ਸਾਹਿਤ ਵਿੱਚ ਰੂਹਾਨੀ ਅਨੁਭਵਾਂ, ਪਰਮਾਤਮਾ ਨਾਲ ਮਿਲਾਪ ਅਤੇ ਅਦ੍ਰਿਸ਼ਟ ਬ੍ਰਹਿਮੰਡ ਦੀ ਖੋਜ ਰਾਹੀਂ ਇੱਕ ਗੂੜ੍ਹਾ ਆਤਮਿਕ ਰਹੱਸ ਪੈਦਾ ਕੀਤਾ ਹੈ। ਇਹਨਾਂ ਕਾਰਨਾਂ ਕਰਕੇ ਹੀ ਰੁਮਾਂਸਵਾਦੀ ਰਚਨਾਵਾਂ ਪਾਠਕ ਦੇ ਦਿਲ ਅਤੇ ਆਤਮਾ ਦੋਹਾਂ ਨੂੰ ਗਹਿਰਾਈ ਨਾਲ ਛੂੰਹਦੀਆਂ ਹਨ।
ਨੈਕਸਟ ਪੁਆਇੰਟ ਹੈ ਅਤੀਤ ਪ੍ਰੇਮ। ਅਤੀਤ ਪ੍ਰੇਮ ਦੇ ਅੰਦਰ ਕਵੀ ਕਦੇ-ਕਦੇ ਪ੍ਰਾਚੀਨ ਸੱਭਿਆਚਾਰ, ਰਾਜਿਆਂ ਦੀ ਸ਼ਾਨ ਸ਼ੌਕਤ, ਪੁਰਾਣੀਆਂ ਕਥਾਵਾਂ ਅਤੇ ਧਾਰਮਿਕ ਰਵਾਇਤਾਂ ਨੂੰ ਆਪਣੇ ਸਾਹਿਤ ਵਿੱਚ ਜਗ੍ਹਾ ਦਿੰਦੇ ਹਨ। ਇਹ ਰਚਨਾਵਾਂ ਮਨੁੱਖ ਦੇ ਮਨ ਵਿੱਚ ਗਰਵ, ਰੂਹਾਨੀ ਸ਼ਾਂਤੀ ਅਤੇ ਕਲਪਨਾ ਦਾ ਆਨੰਦ ਪੈਦਾ ਕਰਦੀਆਂ ਹਨ। ਇਸ ਪ੍ਰੇਮ ਰਾਹੀਂ ਰੋਮਾਂਸਵਾਦੀ ਸਾਹਿਤਿਕ ਰਚਨਾ ਕੇਵਲ ਵਰਤਮਾਨ ਦੀ ਗੱਲ ਨਹੀਂ ਕਰਦੀ, ਸਗੋਂ ਮਨੁੱਖ ਨੂੰ ਉਸਦੇ ਇਤਿਹਾਸ, ਵਿਰਾਸਤ ਅਤੇ ਮੁੱਲਾਂ ਨਾਲ ਜੋੜਦੀ ਹੈ। ਅਤੀਤ ਪ੍ਰੇਮ ਨੇ ਸਾਹਿਤ ਨੂੰ ਹੋਰ ਵੀ ਗਹਿਰਾਈ ਅਤੇ ਵਿਸ਼ਾਲਤਾ ਬਖਸ਼ੀ ਹੈ। ਉਸ ਤੋਂ ਅਗਲਾ ਪੁਆਇੰਟ ਹੈ ਸੁੰਦਰਤਾ ਦੀ ਖੋਜ। ਰੋਮਾਂਸਵਾਦੀ ਕਵੀ ਪ੍ਰਕਿਰਤੀ ਦੀਆਂ ਹਰਿਆਵਲੀਆਂ, ਬਸੰਤ ਦੀ ਖਿੜਾਵਟ, ਪਹਾੜਾਂ ਦੀ ਸ਼ਾਨ ਅਤੇ ਨਦੀਆਂ ਦੇ ਸੰਗੀਤ ਵਿੱਚ ਸੁੰਦਰਤਾ ਵੇਖਦੇ ਹਨ। ਉਹ ਪ੍ਰੇਮ, ਵਿਰੋਹ, ਦੁੱਖ ਤੇ ਆਨੰਦ ਜਿਹੀਆਂ ਭਾਵਨਾਵਾਂ ਵਿੱਚ ਵੀ ਰਸ ਤੇ ਸੁੰਦਰਤਾ ਲੱਭਦੇ ਹਨ। ਕਲਪਨਾ ਰਾਹੀਂ ਉਹ ਆਮ ਜੀਵਨ ਨੂੰ ਅਦਭੁਤ ਅਤੇ ਆਦਰਸ਼ ਰੂਪ ਵਿੱਚ ਪੇਸ਼ ਕਰਦੇ ਹਨ। ਸੁੰਦਰਤਾ ਦੀ ਖੋਜ ਨੇ ਰੋਮਾਂਸਵਾਦੀ ਸਾਹਿਤ ਨੂੰ ਕੇਵਲ ਮਨੋਰੰਜਨ ਨਹੀਂ, ਸਗੋਂ ਮਨੁੱਖ ਦੇ ਦਿਲ ਅਤੇ ਆਤਮਾ ਲਈ ਪ੍ਰੇਰਨਾ ਅਤੇ ਆਨੰਦ ਦਾ ਸਰੋਤ ਮੰਨਿਆ ਹੈ। ਉਸ ਤੋਂ ਅਗਲਾ ਪੁਆਇੰਟ ਹੈ ਅਦਭੁਤਤਾ ਅਤੇ ਵਿਲੱਖਣਤਾ। ਅਦਭੁਤਤਾ ਦਾ ਅਰਥ ਹੈ ਉਹ ਤੱਤ ਜੋ ਹੈਰਾਨੀ, ਚਮਤਕਾਰ ਅਤੇ ਅਸੰਭਵਤਾ ਨਾਲ ਭਰੇ ਹੋਣ। ਰੋਮਾਂਸਵਾਦੀ ਰਚਨਾਵਾਂ ਵਿੱਚ ਅਲੌਕਿਕ ਦ੍ਰਿਸ਼, ਚਮਤਕਾਰੀ ਘਟਨਾਵਾਂ ਅਤੇ ਕਲਪਨਾ ਦੇ ਅਨੋਖੇ ਰੂਪ ਸਾਹਿਤ ਨੂੰ ਰੰਗੀਨ ਬਣਾਉਂਦੇ ਹਨ। ਵਿਲੱਖਣਤਾ ਦਾ ਮਤਲਬ ਹੈ ਹੋਰਾਂ ਤੋਂ ਵੱਖਰਾ ਹੋਣਾ। ਰੋਮਾਂਸਵਾਦੀ ਕਵੀ ਆਪਣੇ ਵਿਚਾਰਾਂ, ਅਨੁਭਵਾਂ ਅਤੇ ਅਭਿਵਿਅੰਜਨਾ ਦੇ ਢੰਗ ਵਿੱਚ ਵਿਲੱਖਣਤਾ ਲਿਆਉਂਦੇ ਹਨ। ਉਹ ਰੁੜ੍ਹੀਆਂ ਹੋਈਆਂ ਪਰੰਪਰਾਵਾਂ ਨੂੰ ਤੋੜ ਕੇ ਨਵਾਂ ਤੇ ਅਨੋਖਾ ਸਾਹਿਤ ਰਚਦੇ ਹਨ। ਇਹ ਸੀ ਸਾਡਾ ਰੋਮਾਂਸਵਾਦ ਦਾ ਟੋਪਿਕ ਤੇ ਲਾਸਟ ਵਿੱਚ ਤੁਸੀਂ ਲਿਖ ਦੇਣਾ ਕਨਕਲੂਡਿੰਗ ਰਿਮਾਰਕਸ।